ਪਿਆਰੇ ਸਰੋਤਿਓ, ਹਾਜ਼ਰ ਹਾਂ ਇੱਕ ਨਵਾਂ ਲੈਕਚਰ ਲੈ ਕੇ। ਅੱਜ ਆਪਾਂ ਗੱਲ ਕਰਾਂਗੇ ਫਿਲਾਸਫੀ ਦੀ ਦੁਨੀਆ ਵਿੱਚ ਇੰਡੀਅਨ ਫਿਲਾਸਫੀ ਦੇ ਚਾਰਵਾਕ ਦਰਸ਼ਨ ਬਾਰੇ। ਚਾਰਵਾਕ ਦਰਸ਼ਨ ਜਾਂ ਇਸ ਨੂੰ ਅਸੀਂ ਭੌਤਿਕਵਾਦ ਦਰਸ਼ਨ ਵੀ ਕਹਿ ਦਿੰਦੇ ਹਾਂ, ਜਾਂ ਇਸ ਨੂੰ ਅਸੀਂ ਨਾਸਤਿਕ ਚਾਰਵਾਕ ਦਰਸ਼ਨ ਵੀ ਕਹਿ ਸਕਦੇ ਹਾਂ। ਇਹ ਪਹਿਲਾ ਦਰਸ਼ਨ ਆ, ਅਗਰ ਇੰਡੀਆ ਦੀ ਗੱਲ ਕਰੀਏ, ਸਾਡੇ ਭਾਰਤੀ ਫਿਲਾਸਫੀ ਦੇ ਅਧੀਨ, ਜਿਸ ਉੱਤੇ ਇੱਥੇ ਅਸੀਂ ਚਰਚਾ ਕਰਾਂਗੇ ਕਿ ਭੌਤਿਕਵਾਦ ਹੈ, ਜਿਸ ਨੂੰ ਸੰਸਕ੍ਰਿਤ ਵਿੱਚ ਚਾਰਵਾਕ ਦਰਸ਼ਨ ਕਹਿੰਦੇ ਹਨ। ਇਸ ਨੂੰ ਚਾਰਵਾਕ ਕਿਉਂ ਕਿਹਾ ਗਿਆ, ਇਹ ਬਹੁਤ ਹਾਲੀ ਸਪਸ਼ਟ ਨਹੀਂ ਗਾ, ਪਰ ਫਿਰ ਵੀ ਜੋ ਵਿਦਵਾਨਾਂ ਦੇ ਜਾਂ ਇਤਿਹਾਸਕਾਰਾਂ ਦੇ ਮਤ ਆ, ਕੁਝ ਲੋਕਾਂ ਦਾ ਵਿਚਾਰ ਹੈ ਕਿ ਇਸ ਦੇ ਪ੍ਰਵਰਤਕ ਨੇ ਸਭ ਤੋਂ ਪਹਿਲਾਂ ਆਪਣੇ ਸ਼ਿਸ਼ ਨੂੰ ਇਸ ਦਾ ਉਪਦੇਸ਼ ਦਿੱਤਾ, ਯਾਨੀ ਕਿ ਆਪਣੇ ਚੇਲੇ ਨੂੰ, ਜਿਸ ਦਾ ਨਾਮ ਚਾਰਵਾਕ ਸੀ, ਅਤੇ ਤਦ ਤੋਂ ਹੀ ਇਸ ਦਰਸ਼ਨ ਦਾ ਇਹ ਨਾਮ ਚੱਲ ਪਿਆ। ਯਾਨੀ ਕਿ ਉਹ ਜਿਹਨੂੰ ਸਭ ਤੋਂ ਪਹਿਲਾਂ ਸੁਣਾਇਆ ਸੀ, ਉਪਦੇਸ਼ ਦਿੱਤਾ ਸੀ, ਉਸ ਦਾ ਨਾਮ ਚੇਲੇ ਦਾ ਚਾਰਵਾਕ ਸੀ। ਜ਼ਿਆਦਾ ਮਹੱਤਵਪੂਰਨ ਗੱਲ ਇਹ ਆ ਕਿ ਇਸ ਸ਼ਬਦ ਦਾ ਪ੍ਰਯੋਗ ਮਿੱਠੀ ਬਾਣੀ ਵਾਲੇ ਚਾਰਵਾਕ ਦੇ ਅਰਥ ਵਿੱਚ ਵੀ ਲਿਆ ਜਾਂਦਾ। ਇਸ ਸਿਧਾਂਤ ਦੇ, ਜੋ ਕਿ ਉੱਪਰ ਤੋਂ ਇੰਨਾ ਜ਼ਿਆਦਾ ਆਦਰਸ਼ਕ ਲੱਗਦਾ ਹੈ, ਜਨਮਦਾਤਾ ਦੀਆਂ ਵਿਸ਼ੇਸ਼ਤਾਵਾਂ ਦੱਸਣ ਦੇ ਲਈ ਕੀਤਾ ਜਾਂਦਾ ਹੈ। ਹੁਣ ਚਾਰਵਾਕ ਦਰਸ਼ਨ ਭਾਰਤ ਦੀ ਨਾਸਤਿਕ ਦਾਰਸ਼ਨਿਕ ਪਰੰਪਰਾ ਵਿੱਚ ਬਹੁਤ ਪੁਰਾਣਾ ਹੈ। ਵੈਸੇ ਸਾਡੇ ਭਾਰਤੀ ਦਰਸ਼ਨ ਜਿਹੜਾ ਵਾ ਜ਼ਿਆਦਾਤਰ ਉਹ ਆਸਤਿਕ ਹੈ, ਪਰ ਇਹ ਨਾਸਤਿਕ ਦਰਸ਼ਨਾਂ ਦੇ ਵਿੱਚੋਂ ਜਿਹੜੇ ਰੱਬ ਦੀ ਹੋਂਦ ਨੂੰ ਨਹੀਂ ਮੰਨਦੇ, ਉਹਨਾਂ ਦੇ ਵਿੱਚ ਸਭ ਤੋਂ ਪੁਰਾਣਾ। ਹੁਣ ਦੇਵਤਿਆਂ ਦੇ ਗੁਰੂ ਬ੍ਰਹਸਪਤੀ ਨੂੰ ਇਸ ਪਰੰਪਰਾ ਦਾ ਪਹਿਲਾ ਆਚਾਰੀਆ ਮੰਨਿਆ ਜਾਂਦਾ ਹੈ, ਕਿਉਂਕਿ ਇਸ ਦਰਸ਼ਨ ਨਾਲ ਸੰਬੰਧਿਤ ਆਚਾਰੀਆ ਬ੍ਰਹਸਪਤੀ ਦੇ ਕੁਝ ਸੂਤਰ ਜਿਹੜੇ ਉਹ ਹੁਣ ਵੀ ਮਿਲਦੇ ਆ। ਇਹਨਾਂ ਸੂਤਰਾਂ ਵਿੱਚ ਕਿਹਾ ਗਿਆ ਹੈ ਕਿ ਪ੍ਰਿਥਵੀ, ਜਲ, ਤੇਜ਼ ਅਤੇ ਵਾਯੂ, ਇਹ ਚਾਰ ਮੂਲ ਤੱਤ ਹਨ। ਉਹਨੇ ਜਾਣੀ ਕਿ ਚਾਰ ਤੱਤਾਂ ਦੀ ਗੱਲ ਕੀਤੀ। ਇਹਨਾਂ ਤੋਂ ਹੀ ਚੇਤਨਾ ਪੈਦਾ ਹੁੰਦੀ ਹੈ। ਚੇਤਨਾ ਗੁਣ ਵਾਲੀ ਕਾਇਆ ਨੂੰ ਹੀ ਪੁਰਸ਼ ਕਿਹਾ ਜਾਂਦਾ ਹੈ। ਕਾਮ ਹੀ ਇੱਕ ਪੁਰਸ਼ਾਰਥ ਹੈ ਅਤੇ ਮ੍ਰਿਤੂ ਹੀ ਮੁਕਤੀ ਹੈ। ਬ੍ਰਹਸਪਤੀ ਨੂੰ ਇਸ ਦਰਸ਼ਨ ਦਾ ਆਚਾਰੀਆ ਮੰਨਣ ਬਾਰੇ ਇੱਕ ਕਥਾ ਵੀ ਪ੍ਰਸਿੱਧ ਹੈ। ਇਸ ਕਥਾ ਅਨੁਸਾਰ ਕੀ ਹੈ ਕਿ ਅਸੁਰਾਂ ਦਾ ਇੱਕ ਗੁਰੂ ਸ਼ੁਕਰਾਚਾਰੀਆ ਕਿਤੇ ਬਾਹਰ ਗਿਆ ਹੋਇਆ ਸੀ ਅਤੇ ਅਸੁਰਾਂ ਨੇ ਯੱਗ ਕਰਨ ਲਈ ਬ੍ਰਹਸਪਤੀ ਨੂੰ ਪ੍ਰਾਰਥਨਾ ਕੀਤੀ ਅਤੇ ਉਹ ਮੰਨ ਗਿਆ। ਪਰ ਦੇਵਤਿਆਂ ਨੇ ਆਪਣੇ ਗੁਰੂ ਨੂੰ ਕਿਹਾ ਕਿ ਉਹ ਅਸੁਰਾਂ ਦੇ ਅਸੁਰਾਂ ਨੂੰ ਯਾਨੀ ਕਿ ਦੇਵ ਵਿੱਦਿਆ ਦਾ ਉਪਦੇਸ਼ ਨਾ ਦੇਵੇ। ਇਸ ਕਾਰਨ ਬ੍ਰਹਸਪਤੀ ਇਸ ਨਾਸਤਿਕ ਅਤੇ ਭੌਤਿਕਵਾਦੀ ਦਰਸ਼ਨ ਦਾ ਮੋਢੀ ਕਿਹਾ ਜਾਂਦਾ ਹੈ। ਕੁਝ ਵਿਦਵਾਨਾਂ ਦਾ ਇਹ ਮਤ ਹੈ ਕਿ ਚਾਰਵਾਕ ਆਚਾਰੀਆ ਬ੍ਰਹਸਪਤੀ ਦਾ ਸ਼ਿਸ਼ ਸੀ, ਯਾਨੀ ਕਿ ਚੇਲਾ ਸੀ। ਇਸ ਕਰਕੇ ਉਸ ਦੇ ਨਾਮ ਤੇ ਇਹ ਦਰਸ਼ਨ ਪ੍ਰਸਿੱਧ ਹੋਇਆ। ਹੁਣ ਚਾਰਵਾਕ ਦਾ ਸ਼ਾਬਦਿਕ ਅਰਥ ਕੀ ਹੈ? The literal meanings of Charvaka. ਕੁਝ ਵਿਦਵਾਨ ਮੰਨਦੇ ਆ ਕਿ ਚਾਰਵਾਕ ਸ਼ਬਦ ਚਰਵ ਧਾਤੂ ਤੋਂ ਬਣਿਆ ਹੈ, ਜਿਸ ਦਾ ਅਰਥ ਖਾਣਾ ਹੁੰਦਾ ਹੈ। ਇਸ ਕਰਕੇ ਚਾਰਵਾਕ ਖਾਣ ਪੀਣ ਤੇ ਜ਼ੋਰ ਦੇਣ ਵਾਲਾ ਚਾਰਵਾਕ ਹੁੰਦਾ ਹੈ, ਯਾਨੀ ਕਿ ਜੋ ਖਾਓ ਪੀਓ ਐਸ਼ ਕਰੋ ਵਾਲਾ। ਕੁਝ ਵਿਦਵਾਨ ਚਾਰੂਵਾਕ ਤੋਂ ਚਾਰਵਾਕ ਦੀ ਜਿਹੜੀ ਹੈ ਨਿਯੁਕਤੀ ਦੱਸਦੇ, ਜਿਸ ਦਾ ਅਰਥ ਹੈ ਚੰਗੀ ਬਾਣੀ, ਅਰਥਾਤ ਖਾਓ ਪੀਓ ਮੌਜ ਕਰੋ। ਇਹ ਹੀ ਚਾਰਵਾਕ ਦਾ ਮੁੱਖ ਸਿਧਾਂਤ ਹੈ। ਇਹੀ ਚਾਰਵਾਕਾਂ ਦੀ ਸੋਹਣੀ ਬਾਣੀ ਜਾਂ ਚਾਰਵਾਕ ਦਾ ਮੂਲ ਰੂਪ ਹੈ। ਹੁਣ ਮਹਾਭਾਰਤ ਵਿੱਚ ਵੀ ਚਾਰਵਾਕ ਦੁਰਯੋਧਨ ਦਾ ਮਿੱਤਰ ਕਿਹਾ ਗਿਆ ਹੈ। ਮਹਾਭਾਰਤ ਵਿੱਚ ਇਹ ਕਿਹਾ ਗਿਆ ਹੈ ਕਿ ਲੜਾਈ ਖਤਮ ਹੋਣ ਪਿੱਛੋਂ ਜਦ ਯੁਧਿਸ਼ਠਰ ਦਾ ਰਾਜ ਤਿਲਕ ਹੋ ਰਿਹਾ ਸੀ, ਤਾਂ ਉੱਤੋਂ ਹਜ਼ਾਰਾਂ ਰਿਸ਼ੀ ਉਸ ਦੀ ਧਰਮਸ਼ੀਲਤਾ ਦੇ ਗੁਣ ਗਾ ਰਹੇ ਸਨ। ਪਰ ਇੱਕ ਰਿਸ਼ੀ ਨੇ ਉਸ ਦੀ ਬਹੁਤ ਬੁਰਾਈ ਕੀਤੀ ਅਤੇ ਉਸ ਨੂੰ ਆਪਣੇ ਕੁਲ ਦਾ ਹਤਿਆਰਾ ਕਿਹਾ, ਕਿਉਂਕਿ ਉਹਦੀ ਕੁਲ ਜਿਹੜੀ ਉਹ ਨਾਸ਼ ਹੋ ਗਈ ਸੀ ਉਸ ਲੜਾਈ ਦੇ ਵਿੱਚ ਮਹਾਭਾਰਤ ਦੀ ਦੇ। ਇਹ ਗੱਲ ਸੁਣ ਕੇ ਯੁਧਿਸ਼ਠਰ ਬਹੁਤ ਦੁਖੀ ਹੋਇਆ। ਜਦ ਉਹ ਰਿਸ਼ੀ ਬਾਰੇ ਪਤਾ ਕੀਤਾ ਗਿਆ ਤਾਂ ਪਤਾ ਲੱਗਾ ਕਿ ਉਹ ਦੁਰਯੋਧਨ ਦਾ ਮਿੱਤਰ ਚਾਰਵਾਕ ਸੀ। ਫਿਰ ਭੀਮ ਨੇ ਉਸ ਨੂੰ ਮਾਰ ਦਿੱਤਾ। ਇਸ ਕਥਾ ਤੋਂ ਯਾਨੀ ਕਿ ਚਾਰਵਾਕ ਦੀ ਹੋਂਦ ਦਾ ਮਹਾਭਾਰਤ ਦੇ ਕਾਲ ਵਿੱਚ ਵੀ ਪਤਾ ਲੱਗਦਾ ਹੈ, ਜੋ ਹਿਸਟੋਰੀਕਲ ਤੱਥ ਨੇ। ਹੁਣ ਭਾਰਤ ਦੀ ਸਾਰੀ ਆਸਤਿਕ ਨਾਸਤਿਕ ਪਰੰਪਰਾ ਵਿੱਚ ਚਾਰਵਾਕ ਦਰਸ਼ਨ ਇਕੱਲਾ ਹੀ ਅਜਿਹਾ ਦਰਸ਼ਨ ਹੈ ਜੋ ਪੂਰੀ ਤਰ੍ਹਾਂ ਭੌਤਿਕਵਾਦੀ ਹੈ। ਨਾਸਤਿਕ ਪਰੰਪਰਾ ਵਿੱਚ ਚਾਰਵਾਕ ਦਰਸ਼ਨ ਦਾ ਸਭ ਤੋਂ ਪਹਿਲਾ ਸਥਾਨ ਹੈ। ਇਸ ਪਰੰਪਰਾ ਵਿੱਚ ਖੁੱਲ੍ਹ ਕੇ ਵੈਦਿਕ ਪਰੰਪਰਾ ਅਤੇ ਕਰਮਕਾਂਡੀ ਬ੍ਰਾਹਮਣਾਂ ਦਾ ਖੰਡਨ ਕੀਤਾ ਗਿਆ ਹੈ, ਯਾਨੀ ਕਿ ਕਰਮਕਾਂਡ ਦਾ ਵਿਰੋਧ ਕੀਤਾ ਗਿਆ। ਜਗਤ ਦੇ ਕਰਤਾ ਕਿਸੇ ਈਸ਼ਵਰ ਦੀ ਕੋਈ ਸੱਤਾ ਇਸ ਦਰਸ਼ਨ ਵਿੱਚ ਨਹੀਂ ਮੰਨੀ ਜਾਂਦੀ, ਯਾਨੀ ਕਿ ਰੱਬ ਇਹ ਦੁਨੀਆ ਨੂੰ ਪੈਦਾ ਕਰਨ ਵਾਲਾ ਨਹੀਂ ਹੈ ਚਾਰਵਾਕ ਦੇ ਅਕੋਰਡਿੰਗਲੀ। ਸ਼ੰਕਰਾਚਾਰੀਆ ਨੇ ਇਸ ਨੂੰ ਆਪਣੇ ਬ੍ਰਹਮ ਸੂਤਰ ਭਾਸ਼ਿਆ ਵਿੱਚ ਇਸ ਸਿਧਾਂਤ ਦੀ ਪੂਰਬ ਪੱਖੋਂ ਵਿਆਖਿਆ ਕਰਦੇ ਹੋਏ ਕਿਹਾ ਹੈ ਕਿ ਕੁਝ ਦੇਹ ਮਾਤਰ ਨੂੰ ਆਤਮਾ ਸਮਝਣ ਵਾਲੇ ਲੋਕਾਇਤ, ਦੇਹ ਤੋਂ ਵੱਖ ਆਤਮਾ ਦੇ ਅਭਾਵ ਨੂੰ ਮੰਨਣ ਵਾਲੇ, ਇਕੱਠੇ ਅਤੇ ਵੱਖ ਬਾਹਰ ਰਹਿਣ ਵਾਲੇ, ਪ੍ਰਿਥਵੀ ਆਦਿ ਵਿੱਚ ਨਾ ਦਿਸਣ ਵਾਲੀ ਚੇਤਨਾ ਨੂੰ ਸਰੀਰਾਂ ਦੇ ਆਕਾਰ ਵਿੱਚ ਬਦਲੇ ਭੂਤਾਂ ਵਿੱਚ ਹੀ ਮੰਨਦੇ ਹੋਏ ਇਹ ਸੰਭਾਵਨਾ ਕਰਦੇ ਹਨ ਅਤੇ ਕਹਿੰਦੇ ਹਨ ਕਿ ਜਿਵੇਂ ਕੁਝ ਪਦਾਰਥਾਂ ਦੇ ਸੰਯੋਗ ਨਾਲ ਉਹਨਾਂ ਵਿੱਚ ਨਸ਼ਾ ਪੈਦਾ ਹੋ ਜਾਂਦਾ ਹੈ, ਇਸੇ ਤਰ੍ਹਾਂ ਭੌਤਿਕ ਤੱਤਾਂ ਦੇ ਦੇਹ ਵਿੱਚ ਸੰਯੋਗ ਹੋਣ ਤੇ ਉਹਨਾਂ ਤੋਂ ਬਣੇ ਹੋਏ ਸਰੀਰ ਵਿੱਚ ਵਿਗਿਆਨ ਜਾਂ ਚੇਤਨਾ ਪੈਦਾ ਹੋ ਜਾਂਦੀ। ਇਸ ਤਰ੍ਹਾਂ ਇਹ ਲੋਕਾਇਤ ਚੇਤਨਾ ਵਾਲੀ ਕਾਇਆ ਨੂੰ ਹੀ ਪੁਰਸ਼ ਕਹਿੰਦੇ ਹਨ। ਇਸ ਤੋਂ ਇਲਾਵਾ ਸਵਰਗ ਜਾਣ ਵਾਲੇ ਜਾਂ ਮੁਕਤੀ ਦੀ ਪ੍ਰਾਪਤੀ ਕਰਨ ਵਾਲੇ ਦੇਹ ਤੋਂ ਵੱਖ ਹੋਰ ਕਿਸੇ ਆਤਮਾ ਦੀ ਸੱਤਾ ਵਿੱਚ ਨੂੰ ਉਹ ਨਹੀਂ ਮੰਨਦੇ। ਇਸ ਕਰਕੇ ਇਹ ਚੇਤਨਾ ਹੁੰਦੀ ਹੈ। ਯਾਨੀ ਕਿ ਇਹ ਚਾਰਵਾਕ ਦੇ ਦਰਸ਼ਨ ਦੀ ਥੋੜ੍ਹੀ ਜਿਹੀ ਜਾਣਕਾਰੀ ਸੀ। ਹੁਣ ਚਾਰਵਾਕ ਦਾ ਅਰਥ ਤੇ ਇਹਦੇ ਬਾਰੇ ਹੋਰ ਜਿਹੜੇ ਦੀ ਡਾਕਟਰਾਈਨ ਸੀ ਚਾਰਵਾਕ ਦੀ, ਉਹਦੇ ਬਾਰੇ ਆਪਾਂ ਕੱਲ੍ਹ ਨੂੰ ਗੱਲ ਕਰਾਂਗੇ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।